ਕਿਹੜੇ ਕਾਰਨਾਮੇ ਕਰਦਾ ਏ? ਕਿਹੜੀਆਂ ਜਨਾਨੀਆਂ ਰੱਖੀਆਂ, ਦੱਸ?
ਇਹਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ, ਸਾਲ ਡੇਢ ਸਾਲ ਪਹਿਲਾਂ ਦੀ ਗੱਲ ਸੀ।
ਭਰਾਵਾ, ਇਹਦਾ ਯਕੀਨ ਕੀ ਕਰੀਏ? ਇਹ ਤੇ ਪਿੱਛੇ ਜਿਹੇ ਇਹਦੇ ਭਰਾ ਦਾ ਨਾਂ ਲਾ ਕੇ ਕਿ ਮੈਨੂੰ ਕਾਰ ਦੇ ਵਿੱਚ ਮਨਾਉਂਦਾ ਸੀ ਤੇ ਕਿ ਕਰੀਏ ਕੁਛ, ਤੇ ਮੁੜ ਕੇ ਬਾਅਦ ਵਿੱਚ ਮੁੱਕਰ ਗਈ ਸੀ ਕਿ ਇਹ ਗੱਲ ਹੀ ਝੂਠੀ ਹੈ, ਤੇ ਇਹਦਾ ਯਕੀਨ ਕੀ ਕਰਨਾ? ਪਰ ਜਦੋਂ ਉਹਨਾਂ ਦੋਵਾਂ ਜੀਆਂ ਦੀ ਲੜਾਈ ਆ ਨਾ, ਤੈਨੂੰ ਵਿੱਚ ਬਾਰ-ਬਾਰ ਨਹੀਂ ਆਉਣਾ ਚਾਹੀਦਾ। ਤੂੰ ਕਿਸੇ ਟਾਈਮ ਉਸ ਦਾ ਯਾਰ ਸੀ। ਮੇਰਾ ਕੋਈ ਹਨੀ ਸੇਠੀ ਨਾਲ ਬਹੁਤਾ ਨਹੀਂ ਕਿ ਮੇਰਾ ਬੜਾ ਕੋਈ ਸਾਂਝ ਆ ਉਹਦੇ ਨਾਲ, ਪਰ ਜਿਹੜੀ ਗੱਲ ਵਾ ਜਿੱਥੇ ਸੱਚ, ਉਹ ਸੱਚ ਹੀ ਆ। ਤੇ ਨਾਰਾਂ ਬਦਕਾਰਾਂ ਹੋ ਜਾਂਦੀਆਂ ਵਾ। ਤੇ ਇਹਦਾ ਕੀ ਯਕੀਨ ਆ ਓਏ? ਇਹਦਾ ਕੀ ਯਕੀਨ ਕਰੀਏ, ਦੱਸੋ ਪਹਿਲਾਂ ਕਿ ਆਹ 3 ਕੁ ਮਹੀਨੇ 4 ਹੋਏ ਆ ਜਦੋਂ ਆਂਹਦੀ ਸੀ ਕਿ ਹਨੀ ਸੇਠੀ ਦਾ ਭਰਾ ਕਹਿੰਦਾ ਸੀ ਮੈਨੂੰ ਕਾਰ ਦੇ ਵਿੱਚ ਕਿ ਕਰ ਲਈਏ ਕੁਛ। ਆਹ 2-3 ਦਿਨ ਹੋ ਗਏ ਆ, ਬੜੀ ਵੀਡੀਓ ਚੱਲਣ ਡਈ ਆ, ਕਦੇ ਹਨੀ ਸੇਠੀ ਤੇ ਕਦੇ ਪ੍ਰਿੰਕਲ। ਇਹ ਬੜਾ ਰੌਲਾ ਇਹਨਾਂ ਦਾ ਪਿਆ ਵਾ। ਤੇ ਮੈਂ ਸੋਚਿਆ ਕਿ ਬੋਲਣਾ ਚਾਹੀਦਾ ਸਾਨੂੰ ਵੀ ਇਸ ਗੱਲ ਦੇ ਉੱਤੇ, ਪਰ ਅਸੀਂ ਸੱਚ ਹੀ ਬੋਲਣਾ ਜੋ ਕੁਝ ਹੈਗਾ ਵਾ। ਪਹਿਲਾਂ ਵੀਡੀਓ ਵੇਖਿਓ, ਇਹ ਵੀਡੀਓ ਦਾ ਜਵਾਬ ਦੇਣਾ ਵਾ।
ਕਿਹੜੇ ਕਾਰਨਾਮੇ ਕਰਦਾ ਏ? ਕਿਹੜੀਆਂ ਜਨਾਨੀਆਂ ਰੱਖੀਆਂ, ਦੱਸ?
ਇਹਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ, ਸਾਲ ਡੇਢ ਸਾਲ ਪਹਿਲਾਂ ਦੀ ਗੱਲ ਸੀ।
ਭਰਾਵਾ, ਇਹਦਾ ਯਕੀਨ ਕੀ ਕਰੀਏ? ਇਹ ਤੇ ਪਿੱਛੇ ਜਿਹੇ ਇਹਦੇ ਭਰਾ ਦਾ ਨਾਂ ਲਾ ਕੇ ਕਿ ਮੈਨੂੰ ਕਾਰ ਦੇ ਵਿੱਚ ਮਨਾਉਂਦਾ ਸੀ ਤੇ ਕਿ ਕਰੀਏ ਕੁਛ, ਤੇ ਮੁੜ ਕੇ ਬਾਅਦ ਵਿੱਚ ਮੁੱਕਰ ਗਈ ਸੀ ਕਿ ਇਹ ਗੱਲ ਹੀ ਝੂਠੀ ਹੈ, ਤੇ ਇਹਦਾ ਯਕੀਨ ਕੀ ਕਰਨਾ? ਤੈਨੂੰ ਵੀ ਉਸਤਾਦ ਜੀ, ਉੱਦਾਂ ਚਲੋ ਤੂੰ ਸਿਆਣਾ ਹੋਏਗਾ, ਵੱਖਰੀ ਗੱਲ ਆ, ਪਰ ਜਦੋਂ ਉਹਨਾਂ ਦੋਵਾਂ ਜੀਆਂ ਦੀ ਲੜਾਈ ਆ ਨਾ, ਤੈਨੂੰ ਵਿੱਚ ਬਾਰ-ਬਾਰ ਨਹੀਂ ਆਉਣਾ ਚਾਹੀਦਾ। ਤੂੰ ਕਿਸੇ ਟਾਈਮ ਉਸ ਦਾ ਯਾਰ ਸੀ। ਮੇਰਾ ਕੋਈ ਹਨੀ ਸੇਠੀ ਨਾਲ ਬਹੁਤਾ ਨਹੀਂ ਕਿ ਮੇਰਾ ਬੜਾ ਕੋਈ ਸਾਂਝ ਆ ਉਹਦੇ ਨਾਲ, ਪਰ ਜਿਹੜੀ ਗੱਲ ਵਾ ਜਿੱਥੇ ਸੱਚ, ਉਹ ਸੱਚ ਹੀ ਆ। ਤੇਰਾ ਕਿਸੇ ਟਾਈਮ ਉਹ ਯਾਰ ਸੀ, ਯਾਰ ਮਾੜਾ ਹੋਵੇ ਚੰਗਾ ਹੋਵੇ, ਯਾਰ ਯਾਰ ਹੀ ਹੁੰਦਾ ਵਾ, ਠੀਕ ਆ ਨਾ? ਤੇ ਨਾਰਾਂ ਬਦਕਾਰਾਂ ਹੋ ਜਾਂਦੀਆਂ ਵਾ। ਤੇ ਇਹਦਾ ਕੀ ਯਕੀਨ ਆ ਓਏ? ਇਹਦਾ ਕੀ ਯਕੀਨ ਕਰੀਏ, ਦੱਸੋ ਪਹਿਲਾਂ ਕਿ ਆਹ 3 ਕੁ ਮਹੀਨੇ 4 ਹੋਏ ਆ ਜਦੋਂ ਆਂਹਦੀ ਸੀ ਕਿ ਹਨੀ ਸੇਠੀ ਦਾ ਭਰਾ ਕਹਿੰਦਾ ਸੀ ਮੈਨੂੰ ਕਾਰ ਦੇ ਵਿੱਚ ਕਿ ਕਰ ਲਈਏ ਕੁਛ, ਤੇ ਮੁੜ ਕੇ ਬਾਅਦ ਵਿੱਚ ਮੁੱਕਰ ਗਈ, ਇਹ ਨਹੀਂ ਜੀ, ਇਹ ਮੈਨੂੰ ਪ੍ਰਿੰਕਲ ਨੇ ਗੱਲ ਕਹੀ। ਓ ਭਰਾਵਾ, ਤੂੰ ਨਾ ਆ ਇਹਨਾਂ ਦੇ ਵਿੱਚ, ਉਹਨਾਂ ਦੋਵਾਂ ਜੀਆਂ ਨੂੰ ਲੜਨ ਦੇ, ਮਰਨ ਦੇ, ਜੋ ਕਰਦੇ ਕਰਨ ਦੇ, ਪਰ ਤੇਰਾ ਕੰਮ ਨਹੀਂ, ਫਰਜ਼ ਬਣਦਾ ਵਿੱਚ ਆਉਣ ਦਾ। ਇਹ ਸਿਆਣਪ ਨਹੀਂ ਆ ਤੇਰੀ ਕੋਈ, ਤੂੰ ਕੀ ਸਿਆਣਾ ਵਾ, ਸਿਆਣਪ ਨਹੀਂ ਹੈਗੀ ਇਹ ਗੱਲ ਦੇ ਵਿੱਚ। ਇਹ ਤੁਹਾਡੀ 3-4 ਦਿਨ ਹੋ ਗਏ ਆ, ਕਦੇ ਉਹ ਵੀਡੀਓ ਪਾ ਦਿੰਦਾ, ਕਦੇ ਤੂੰ ਪਾ ਦਿੰਦਾ, ਬਸ ਇਹੋ ਹੀ ਕੰਮ ਤੁਸੀਂ ਮੁੱਦਾ ਭਖਾਇਆ ਵਾ ਦੋਵਾਂ ਜਾਣਿਆਂ। ਇਹ ਜਨਾਨੀ ਦਾ ਕੋਈ ਯਕੀਨ ਨਹੀਂ ਆ, ਇਹਦਾ ਕੋਈ ਯਕੀਨ ਨਹੀਂ ਆ, ਇਹ ਪੈਰ ਤੇ ਮੁੱਕਰ ਸਕਦੀ ਆ ਕਿ ਇਹ ਹੁਣ ਉਹਨੂੰ ਹਨੀ ਸੇਠੀ ਵੱਲੋਂ ਕਹਿਣ ਡਈ ਆ ਕਿ ਉਹਦੇ ਨਾਲ ਗੱਲਾਂ ਇਹਦੀਆਂ, ਉਹਦੇ ਨਾਲ ਗੱਲ ਵਾ, ਤੇ ਮੁੜ ਕੇ ਜਿੱਦਾਂ ਅੱਗੇ ਮੁੱਕਰ ਗਈ, ਹੁਣ ਫੇਰ ਮੁੱਕਰ ਜੇ, ਫਿਰ ਤੂੰ ਕਿੱਧਰ ਦਾ, ਨਾ ਘਰ ਦਾ ਨਾ ਘਾਟ ਦਾ।
ਐਵੇਂ ਦੋਵਾਂ ਜੀਆਂ ਨੂੰ ਲੜਨ ਦੇ, ਜੋ ਕਰਦੇ ਕਰਨ ਦੇ, ਤੂੰ ਨਾ ਆ ਭਰਾ ਵਿੱਚ। 3-4 ਦਿਨ ਹੋ ਗਏ ਤੁਹਾਡੀਆਂ ਵੀਡੀਓ ਵੇਖਣ ਡਿਆਂ। ਮੈਂ ਸੋਚਿਆ ਕਿ ਇਸ ਗੱਲ ਦੇ ਵਿੱਚ ਬੋਲਣਾ ਚਾਹੀਦਾ, ਜਿਹੜੀ ਗੱਲ ਸੱਚੀ ਆ, ਸੱਚ ਦੇ ਉੱਤੇ ਬੋਲਣਾ ਚਾਹੀਦਾ ਬੰਦੇ ਨੂੰ ਕਿ ਉਸਤਾਦ ਜੀ, ਤੁਹਾਨੂੰ ਵਿੱਚ ਨਹੀਂ ਆਉਣਾ ਚਾਹੀਦਾ। ਉਹ ਜੋ ਮਰਜ਼ੀ ਕਰਨ, ਤੁਹਾਨੂੰ ਨਹੀਂ ਵਿੱਚ ਆਉਣਾ ਚਾਹੀਦਾ। ਕਿਸੇ ਟਾਈਮ ਤੇ ਤੂੰ ਉਹਦੇ ਨਾਲ ਰੋਟੀ ਖਾਧੀ ਸੀ ਨਾ, ਇੱਕ ਬੁਰਕੀ, ਇੱਕੋ ਥਾਲੀ 'ਚ ਰੋਟੀ ਖਾਧੀ ਸੀ ਨਾ, ਕਿਸੇ ਟਾਈਮ ਤੇ ਖਾਧੀ, ਉਸ ਟਾਈਮ ਦੀ ਲਾਜ ਰੱਖ ਲਾ, ਤੈਨੂੰ ਨਹੀਂ ਵਿੱਚ ਆਉਣਾ ਚਾਹੀਦਾ।